ਬੁਟੀਕ ਨੂੰ ਸਕਸੈਸਫੁਲ ਬਣਾਉਣ ਦੇ ਅੱਜ ਪੰਜ Rule ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਾ। ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਕੋਈ ਵੀ ਪੁਆਇੰਟ ਮਿਸ ਨਾ ਹੋ ਜੇ, ਤੇ ਨਾਲ ਦੀ ਨਾਲ ਆਪਾਂ ਨੂੰ ਫੋਲੋ ਕਰ ਲਓ ਤੇ ਲਾਈਕ ਤੇ ਸ਼ੇਅਰ ਵੀਡੀਓ ਨੂੰ ਜਰੂਰ ਕਰ ਦਿਓ। ਨੰਬਰ 1 ਤੇ ਆ ਫੋਕਸ। ਫੋਕਸ ਬਣਾ ਕੇ ਰੱਖੋ। ਇਹ ਨਹੀਂ ਕਿ ਅੱਜ ਬੁਟੀਕ ਸ਼ੁਰੂ ਕਰ ਲਿਆ, ਕੱਲ੍ਹ ਨੂੰ ਤੁਸੀਂ ਕੋਈ ਹੋਰ ਜੁਐਲਰੀ ਦਾ ਕੰਮ ਸਟਾਰਟ ਕਰਨ ਲੱਗਾ ਜਾਂ ਜੁੱਤੀਆਂ ਦਾ ਸ਼ੁਰੂ ਕਰਨ ਲੱਗਾ। ਸੋ ਫੋਕਸ ਦੇ ਵਿੱਚ ਰਹਿਣਾ। ਬੁਟੀਕ ਸਟਾਰਟ ਕੀਤਾ, ਪੰਜਾਬੀ ਸੂਟ ਸਟਾਰਟ ਕੀਤੇ, ਤਾਂ ਪਹਿਲਾਂ ਚੰਗੀ ਤਰ੍ਹਾਂ ਇਹ ਚੀਜ਼ ਤੇ ਫੋਕਸ ਰੱਖੋ ਕਿ ਤੁਸੀਂ ਬੈਸਟ ਕੁਆਲਿਟੀ ਦੇ ਪੰਜਾਬੀ ਸੂਟ ਕਸਟਮਰ ਤੱਕ ਪਹੁੰਚਾਉਣੇ ਆ। ਨੰਬਰ 2 ਤੇ ਤੁਸੀਂ ਕੀ ਕਰਨਾ ਕਿ ਜਿਹੜੇ ਬੈਸਟ ਬੁਟੀਕ ਆਲਰੇਡੀ ਚੱਲ ਰਹੇ ਆ, ਉਹਨਾਂ ਦਾ ਪੇਜ ਆ ਜਿਹੜੇ ਉਹ ਐਨਾਲਾਈਜ਼ ਕਰੋ, ਦੇਖੋ ਕਿੱਦਾਂ ਕੰਮ ਕਰ ਰਹੇ ਆ, ਕੀ ਉਹਨਾਂ ਦੇ ਕਸਟਮਰ ਆ, ਕਿਹੋ ਜਿਹੇ ਡਿਜ਼ਾਈਨ ਬਣਾ ਰਹੇ ਆ। ਉਹੋ ਜਿਹੇ ਡਿਜ਼ਾਈਨ ਤੁਸੀਂ ਵੀ ਕ੍ਰੀਏਟ ਕਰੋ ਜਾਂ ਉਹ ਤੋਂ ਬੈਟਰ ਕ੍ਰੀਏਟ ਕਰੋ, ਤਾਂ ਜੋ ਤੁਸੀਂ ਵੀ ਕਸਟਮਰ ਨੂੰ ਜ਼ਿਆਦਾ ਅਟਰੈਕਟ ਕਰ ਸਕੋ। ਨੰਬਰ 3, ਕਮਿਊਨੀਕੇਸ਼ਨ ਐਂਡ ਮੈਨਰਿਜ਼ਮ। ਸਭ ਤੋਂ ਵਧੀਆ ਗੱਲ ਇਹ ਹੁੰਦੀ ਹੈ ਕਿ ਜੇ ਤੁਸੀਂ ਆਪਣੇ ਕਸਟਮਰ ਦੀ ਗਿਣਤੀ ਵਧਾਉਣੀ ਹੈ ਜਾਂ ਉਹਨਾਂ ਨੂੰ ਤੁਸੀਂ ਖੁਸ਼ ਕਰਨਾ, ਸੰਤੁਸ਼ਟ ਕਰਨਾ, ਤਾਂ ਤੁਹਾਡੀਆਂ ਕਮਿਊਨੀਕੇਸ਼ਨ ਸਕਿੱਲਸ ਬਹੁਤ ਵਧੀਆ ਹੋਣੀਆਂ ਚਾਹੀਦੀਆਂ। ਮੈਨਰ ਵਧੀਆ ਰੱਖੋ। ਜੇ ਨਹੀਂ ਕਿ ਤੁਹਾਡੇ ਬੁਟੀਕ ਤੇ ਕੋਈ ਕਸਟਮਰ ਆਇਆ, ਤੁਸੀਂ ਉਹਨੂੰ ਚਾਹ ਨਾ ਪਾਣੀ ਕੁਝ ਵੀ ਨਹੀਂ ਪੁੱਛ ਰਹੇ ਤੇ ਤੁਸੀਂ ਉਹਦੇ ਨਾਲ ਰੂਡਲੀ ਬਿਹੇਵ ਕਰ ਰਹੇ। ਨੰਬਰ 4, ਤੁਸੀਂ ਵਧੀਆ ਸੋਚ ਰੱਖੋ, ਥਿੰਕ ਬਿਗ, ਵੱਡਾ ਸੋਚੋ। ਜੇ ਤੁਸੀਂ ਬੁਟੀਕ ਸਟਾਰਟ ਕੀਤਾ ਹੈ ਨਾ, ਐਵੇਂ ਅੰਦਰੋਂ ਹੀ ਝੁਰਦੇ ਰਹੋ ਕਿ ਯਾਰ ਮੈਂ ਤਾਂ ਗਲਤੀ ਕਰ ਲਈ, ਮੈਂ ਤਾਂ ਉਹ ਕਰ ਲਿਆ, ਮੈਂ ਤਾਂ ਆਹ ਕਰ ਲਿਆ। ਸੋ ਥਾਟ ਆਪਣੀ ਵਧੀਆ ਰੱਖੋ, ਪੋਜ਼ਿਟਿਵ ਥਾਟ ਰੱਖੋ। ਜੇ ਤੁਸੀਂ ਪੋਜ਼ਿਟਿਵ ਸੋਚੋਗੇ ਤਾਂ ਤੁਹਾਡੇ ਨਾਲ ਪੋਜ਼ਿਟਿਵ ਹੋਊਗਾ। ਨੰਬਰ 5, ਐਸੋਸੀਏਸ਼ਨ। ਤੁਸੀਂ ਵਧੀਆ ਲੋਕਾਂ ਦੇ ਨਾਲ ਆਪਣਾ ਸਰਕਲ ਬਣਾਓ। ਸੋ ਜਿਹੋ ਜਿਹੇ ਤੁਸੀਂ ਆਪਦੇ ਪੰਜ ਦੋਸਤ ਚੁਣ ਲਓਗੇ, ਉਹੋ ਜਿਹੇ ਤੁਸੀਂ ਬਣ ਜਾਓਗੇ। ਕਿਵੇਂ ਤੁਸੀਂ ਜ਼ੀਰੋ ਤੋਂ ਬੁਟੀਕ ਨੂੰ ਸਟਾਰਟ ਕਰਕੇ ਟੌਪ ਲੈਵਲ ਤੱਕ ਲੈ ਕੇ ਜਾ ਸਕਦੇ ਹੋ, ਤਾਂ ਆਪਣਾ Fanostyle boutique mastery course join ਕਰ ਸਕਦੇ ਹੋ, ਜਿਹਦਾ ਲਿੰਕ ਪ੍ਰੋਫਾਈਲ ਬਾਇਓ 'ਚ ਆ ਰਿਹਾ।